ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੀ ਖਾਲਸਾਈ ਰਵਾਇਤਾਂ ਦਾ ਤਿਉਹਾਰ ਹੋਲਾ ਮਹੱਲਾ ਜਿਹੜਾ ਉਹ ਚੱਲ ਰਿਹਾ। ਮੇਲੇ ਦੇ ਦੀਵਾਨ ਜਿਹੜੇ ਉਹ ਅਨੰਦਪੁਰ ਸਾਹਿਬ ਚੱਲ ਰਿਹਾ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਉੱਥੇ ਜਾ ਰਹੀਆਂ। ਉੱਥੇ ਜਾਣ ਵਾਲੀਆਂ ਸੰਗਤਾਂ ਨੂੰ ਇੱਕ ਅਪੀਲ ਵਾ ਵੀ ਅੰਦੋਲਨਕਾਰੀ ਕਿਸਾਨਾਂ ਦੀ ਵੀ ਹਾਜ਼ਰੀ ਉੱਥੇ ਲਵਾਇਓ, ਅਰਦਾਸਾਂ ਬੇਨਤੀਆਂ ਕਰਿਓ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛ ਕੇ ਹੀ ਇੱਕ ਗੇੜਾ ਖਨੌਰੀ, ਸ਼ੰਭੂ ਤੇ ਡੱਬਵਾਲੀ ਜ਼ਰੂਰ ਲਾਇਓ। ਮੈਨੂੰ ਇਹ ਪੂਰਨ ਆਸ ਵਾ ਵੀ ਤੁਹਾਨੂੰ ਇਹਨਾਂ ਅੰਦੋਲਨਾਂ ਦੇ ਵਿੱਚ ਆਉਣ ਤੋਂ ਕਦੀ ਵੀ ਗੁਰੂ ਗੋਬਿੰਦ ਸਿੰਘ ਜੀ ਵਰਜਣਗੇ ਨਹੀਂ, ਕਿਉਂਕਿ ਉਹ ਜੰਗ ਦੇ ਮੈਦਾਨ ਨੂੰ ਹੀ ਪਹਿਲ ਕਦਮੀ ਦਿੱਤੇ ਰਹੇ ਦਿੰਦੇ ਰਹੇ ਆ। ਜਦੋਂ ਉਹਨਾਂ ਅਨੰਦਪੁਰ ਸਾਹਿਬ ਇੱਕ ਵਾਰ ਛੱਡ ਦਿੱਤਾ, ਦੁਬਾਰਾ ਅਨੰਦਪੁਰ ਸਾਹਿਬ ਉਹ ਨਹੀਂ ਗਏ ਔਰ ਅਹ, ਖਾਲਸਾ ਪੰਥ ਨੂੰ ਦੱਬਿਆਂ ਕੁਚਲਿਆਂ ਨੂੰ ਉਠਾਉਣ ਵਾਸਤੇ ਲਗਾਤਾਰ ਲੜਾਈ ਲੜਦੇ ਰਹੇ, ਜਿੰਨੀ ਦੇਰ ਤੱਕ ਸਮੇਤ ਪਰਿਵਾਰ ਇਸ ਸੰਸਾਰ ਤੋਂ ਨਹੀਂ ਚਲੇ ਗਏ। ਸੋ ਜਿਹੜਾ ਰਾਹ ਉਹ ਸਾਨੂੰ ਦੱਸ ਕੇ ਗਏ ਆ, ਸਾਨੂੰ ਉਸੇ ਰਾਹ ਦੇ ਪਾਂਧੀ ਬਣ ਕੇ ਇਸ ਮਨੁੱਖਤਾ ਨੂੰ ਬਣਾਉ- ਬਚਾਉਣਾ ਚਾਹੀਦਾ ਵਾ। ਇਸ ਟਾਈਮ ਤੇ ਦੇਸ਼ ਦੇ ਵਿੱਚ ਹਾਕਮਾਂ ਨੇ ਪੂਰੀ ਤਰ੍ਹਾਂ ਕਾਰਪੋਰੇਟਰਾਂ ਨੂੰ ਜਿਸ ਤਰ੍ਹਾਂ ਸਥਾਪਿਤ ਕਰਨ ਵਾਸਤੇ ਪ੍ਰੋਗਰਾਮ ਬਣਾਇਆ ਵਾ, ਜਿਵੇਂ ਬਕਸਰ ਦੇ ਵਿੱਚ ਸਾਢੇ ਬਾਰਾਂ ਸੌ ਏਕੜ ਜ਼ਮੀਨ ਦੇ ਉੱਤੇ ਕੁੱਟਮਾਰ ਕੀਤੀ ਆ, ਮਾਵਾਂ ਭੈਣਾਂ ਦੇ ਲਾਸ਼ਾਂ ਪਾਈਆਂ, ਜਵਾਕ ਕੁੱਟੇ ਗਏ ਆ ਔਰ ਜ਼ਮੀਨ ਤੇ ਜਬਰੀ ਜਬਰੀ ਕਬਜ਼ਾ ਕਰਕੇ ਬਿਹਾਰ ਦੇ ਸਾਡੇ ਕਿਸਾਨ ਉਹ ਜੇਲ੍ਹੀਂ ਸੁੱਟਦੇ ਆ। ਇਹ ਹਰੇਕ ਥਾਂ ਦੇ ਉੱਤੇ ਵਾਪਰਨਾ ਵਾ, ਕਿਉਂਕਿ ਜਿਹੜੇ ਨੈਸ਼ਨਲ ਹਾਈਵੇ ਬਣ ਰਹੇ ਆ, ਇਹ ਸਾਡੇ ਲੋਕਾਂ ਵਾਸਤੇ ਨਹੀਂ ਬਣ ਰਹੇ, ਇਹ ਉਹਨਾਂ ਦੇ ਆਕਾਵਾਂ ਕਾਰਪੋਰੇਟਰਾਂ ਵਾਸਤੇ ਬਣ ਰਹੇ ਆ। ਸੋ ਦੇਸ਼ ਨੂੰ ਬਚਾਉਣਾ, ਕਿਰਤੀ ਕਾਮਿਆਂ ਦੀ ਕਿਰਤ ਨੂੰ ਬਚਾਉਣੇ ਆ ਤੇ ਛੋਟੇ ਦੁਕਾਨਦਾਰਾਂ ਨੂੰ, ਰੇਹੜੀ ਫੜੀ ਵਾਲਿਆਂ ਨੂੰ ਬਚਾਉਣਾ, ਤੇ ਫਿਰ ਆਓ ਇਕੱਠੇ ਹੋ ਕੇ ਏਕਾ ਤੇ ਸੰਘਰਸ਼, ਹਥਿਆਰ ਵੀ ਹੱਲ ਵੀ, ਇਹਦੇ ਤੇ ਪਹਿਰਾ ਦਿੰਦੇ ਆ ਆਪਾਂ ਪੂਰੇ ਦੇਸ਼ ਦੇ ਵਾਸੀ ਇੱਕ ਥਾਂ ਤੇ ਇਕੱਠੇ ਹੋਈਏ, ਕਿਉਂਕਿ ਵੋਟਾਂ ਵਾਲੀਆਂ ਧਿਰਾਂ ਸਾਨੂੰ ਲੁੱਟਣ ਵਾਸਤੇ ਇੱਕ ਥਾਂ ਤੇ ਇਕੱਠੀਆਂ ਹੋਈਆਂ ਪਈਆਂ, ਕੁਝ ਹੋ ਰਹੀਆਂ ਵਾ। ਆਪਾਂ ਜਿਹੜੇ ਲੁੱਟੇ ਜਾਣ ਵਾਲੇ ਆ ਉਹ ਅੱਡੋ ਅੱਡੀ ਆ। ਜਿਹੜੇ ਘਰਾਂ ਦੇ ਵਿੱਚ ਅਜੇ ਵੀ ਬੈਠੇ ਆ, ਉਹਨਾਂ ਨੂੰ ਅਪੀਲ ਆ, ਆਓ ਯਾਰੋ, ਬਾਰਾਂ ਮਿਸਲਾਂ ਵੀ ਇੱਕ ਥਾਂ ਤੇ ਲੜਦੀਆਂ ਰਹੀਆਂ ਵਾ, ਵੈਰ ਵਿਰੋਧ ਭੁ- ਭੁਲਾ ਕੇ ਲੜਦੀਆਂ ਰਹੀਆਂ ਵਾ, ਤੇ ਇਹ ਵੱਡੇ ਅੰਦੋਲਨ ਵਾ, ਤੁਹਾਡੇ ਸਹਿਯੋਗ ਦੇ ਨਾਲ ਲੜੀਏ ਤੇ ਲੜ ਕੇ ਜਿੱਤ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।